ਇੱਥੇ ਪਾਈਪ ਮੂਹਰੇ ਇੱਕ ਪਾਇਆ ਹੋਇਆ ਛੋਟਾ, ਉਹਦੇ ਨਾਲ ਹੀ ਤਿੰਨ ਪਾਈਪ ਜੁਆਇੰਟ ਕਰ ਦਿੱਤੇ। ਇੱਥੇ ਉਹਨੇ ਬਣਾਏ ਸੀ, ਹੋਦੀ ਬਣਾਈ ਸੀ, ਇਹ ਵੀ ਸਭ ਭਰਿਆ, ਕੋਈ ਸਫਾਈ ਨਹੀਂ ਕਰਦੇ ਇੱਥੇ, ਪਿੰਡ ਵਾਲੇ ਆਪ ਹੀ ਕਰਦੇ ਸਫਾਈ।
ਅੱਛਾ।
ਉੱਥੇ ਲਾਈਏ ਜਾਲੀ, ਇੱਥੇ ਲਾਓ, ਆਪਾਂ ਕਿੰਨਾ ਕੁ ਕਚਰਾ ਕੱਢੀ ਜਾਈਏ? ਉੱਥੋਂ ਪਾਣੀ ਕੱਢ ਕੇ ਆਈਏ ਕਿ ਇੱਥੋਂ ਕੱਢੀਏ?
ਛੋਟੇ ਛੋਟੇ ਬੱਚੇ ਨੇ, ਬਿਮਾਰੀ ਦਾ ਖਤਰਾ ਵੀ ਹੈ।
ਮਹਾਰਾਜ, ਤਿੰਨ ਵਾਰੀ ਡਿੱਗ ਚੁੱਕੇ ਆ ਤੇ ਇੱਕ ਵਾਰੀ ਕੁੜੀ ਰੋੜ ਚੁੱਕੀ ਆ।
ਸਰ, ਗੰਦ ਬਹੁਤ ਪਿਆ, ਨਰਕ ਬਹੁਤ ਪਿਆ, ਸਾਰੇ ਪਿੰਡ ਦਾ ਕੂੜਾ ਇੱਧਰ ਨੂੰ ਆਉਂਦਾ। ਪਾਣੀ ਸਰਪੰਚ ਨੂੰ ਕਈ ਵਾਰੀ ਕਹਿ ਚੁੱਕੇ ਆ ਜਾ ਕੇ ਵੀ ਤੂੰ ਸਫਾਈ ਕਰਾ ਦਿਓ, ਆਹ ਕਰਾ ਦਿਓ, ਤਾਂ ਮਾੜਾ ਮੋਟਾ ਅਸੀਂ ਆਪੇ ਸਾਫ਼ ਕਰੀਦਾ ਆ।
ਅਸਾ ਪਾਣੀ ਇੱਥੇ ਕਿੰਨੇ ਕਿੰਨੇ ਦਿਨ ਖੜਾ ਰਹਿੰਦਾ ਪਾਣੀ।
ਤੇ ਫਿਰ ਕਿਵੇਂ ਰਹਿ ਰਹੇ ਹੋ ਤੁਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ?
ਹੁਣ ਸਰ ਮਜਬੂਰੀ ਹੈ, ਟਾਈਮ ਪਾਸ ਤਾਂ ਕਰਨਾ ਹੀ ਆ।
ਤੇ ਅਸੀਂ ਕਰਨਾ ਕਰਦੇ ਕਰਦੇ ਕੁਛ ਨਹੀਂ, ਅਜੇ ਤੱਕ ਕਿਸੇ ਨੇ ਕੁਛ ਨਹੀਂ ਕੀਤਾ। ਹਾਂਜੀ, ਬਾਕੀ ਹੁਣ ਉਹਨਾਂ ਦੀ ਮਰਜ਼ੀ, ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਤਾਂ ਗਰੀਬ ਮਾਤੜ ਸਾਥੀ ਹੈਗੇ ਆ।
ਜਦ ਕਿ ਮੂਹਰੇ ਪੰਜ ਦਾ ਪਾਈਪ ਚਾਹੀਦਾ ਸੀ, ਕਿਉਂਕਿ ਮੂਹਰੇ ਵੀ ਡੇਢ ਦਾ ਪਾਈਪ ਤਾਂ ਡੇਢ ਦੇ ਪਾਈਪ ਨੂੰ ਤਿੰਨ ਪਾਈਪ ਜੋੜੇ ਗਏ ਆ।
ਪਾਣੀ ਵੀ ਅਜੇ ਵੀ ਉਪਾਲੇ ਮਾਰ ਰਿਹਾ ਵਿੱਚ, ਇੰਨੀ ਪਾਣੀ ਦੀ ਤਪਸ਼ ਵੱਧ ਚੁੱਕੀ।
ਪਾਣੀ ਨਿਕਲਦਾ
ਇਹ ਇੱਥੇ ਪਹਿਲਾਂ ਪੁਲੀ ਹੁੰਦੀ ਸੀ, ਪੁਲੀ ਰਾਹੀਂ ਪਾਣੀ ਨਿਕਲ ਜਾਂਦਾ ਸੀ, ਪਾਣੀ ਘਰਾਂ 'ਚ ਨਹੀਂ ਵੜਦਾ ਸੀ। ਹੁਣ ਜਦ ਦੀ ਪੁਲੀ ਇੱਥੇ ਪੂਰ ਹੋ ਗਈ, ਉਹ ਘਰਾਂ 'ਚ ਪਾਣੀ ਵੜਦਾ ਹੈਗਾ ਅਤੇ ਆ ਵੀ ਗਲੀ ਬਹੁਤ ਭਰ ਜਾਂਦੀ, ਇੱਥੇ ਪਾਣੀ ਇੰਨਾ ਇੰਨਾ ਆ ਜਾਂਦਾ ਹੈਗਾ।
ਗਰੀਬ ਬੰਦੇ ਨੇ ਕੀ ਕਰ ਲੈਣਾ?
ਹਾਂਜੀ।
ਹਨਾ, ਗਰੀਬ ਨੇ ਕੀ ਕਰਨਾ? ਤੇ ਅਸੀਂ ਬੜੇ ਔਖੇ ਹੋ ਕੇ ਹੁਣ ਸਿਆਣੇ ਹੋ ਗਏ, ਸਾਤੋਂ ਹੁੰਦਾ ਨਹੀਂ। ਇੱਕ ਸਾਡੀ ਲਿੰਗੜੀ ਆ, ਉਹ ਵੀ ਵਿਚਾਰੀ ਅੱਧਾ ਮਾਤੜ ਸਾਥੀ ਆ, ਕਰ ਨਹੀਂ ਸਕਦਾ ਕੁਛ।
ਇਹਨੇ ਜਾਣੀ ਕਿ ਢਾਹ ਕੇ ਹੁਣ ਫਿਰ ਦੁਬਾਰਾ ਮਕਾਨ ਪਾਏ, ਪਾਣੀ ਇਹਨਾਂ ਦੇ ਵੀ ਇੱਧਰ ਨਾਲ ਲੱਗ ਜਾਂਦਾ ਸਾਰਾ।
ਢਾਹ ਕੇ ਅਸੀਂ ਦੁਬਾਰਾ ਖਰਚਾ ਇੰਨਾ ਕੀਤਾ, ਪਾਣੀ ਦੋ ਤਿੰਨ ਵਾਰੀ ਸਾਡਾ ਅੰਦਰ ਵੜ ਗਿਆ, ਸਾਡਾ ਸਾਰਾ ਕੰਮ ਖਰਾਬ ਹੋ ਗਿਆ। ਹੁਣ ਅਸੀਂ ਇੱਦਾਂ ਕਿਸੇ ਨੇ ਮਾ- ਮਾੜੀ ਮੋਟੀ ਮਦਦ ਕੀਤੀ।
ਤਾਂ ਚੜ੍ਹ ਜਾਣਾ, ਦੋ ਦੋ ਤਿੰਨ ਤਿੰਨ ਵਾਰੀ ਮਕਾਨ ਢਾਹ ਕੇ ਬਣਾਏ ਆ, ਅੰਦਰਾਂ 'ਚ ਪਾਣੀ ਪੈਂਦਾ ਸੀ।
ਅੱਛਾ।
ਤਾਂ ਹੁਣ ਮੋਹਰੇ ਤਾਂ ਹਟ ਗਿਆ, ਤਾਂ ਪਿੱਛੇ ਪਾਣੀ ਸਾਡੇ ਇੱਦਾਂ ਹੀ ਵਗਦਾ ਹੈ।
ਮਕਾਨ ਤਾਂ ਇੱਕ ਵਾਰੀ ਬਣਾ ਬਣਾਉਣਾ ਬੜਾ ਔਖਾ ਤੇ ਤੁਸੀਂ ਤਿੰਨ ਵਾਰੀ ਮਕਾਨ ਬਣਾ ਚੁੱਕੇ।
ਅਸੀਂ ਤਾਂ ਇਹ ਕਹਿੰਦੇ ਹਾਂ ਇੱਥੇ ਵਧੀਆ ਬਣਾਉਣ ਕਿ ਕੋਈ ਬੈਠ ਸਕੇ, ਕੋਈ ਦੂਜਾ ਕਰੇ।
ਹੂੰ
ਹੁਣ ਇੰਨਾ ਪੈਸਾ ਵੀ ਆਉਂਦਾ, ਸਰਕਾਰ ਜੇ ਭੇਜਦੀ ਵੀ ਆ ਤਾਂ ਸਹੀ ਢੰਗ ਨਾਲ ਲੱਗੂਗਾ ਤਾਂ ਵਧੀਆ ਆ।
ਹੂੰ Pind Jattpur ਹੁਸ਼ਿਆਰਪੁਰ ਦਾ ਮਸ਼ਹੂਰ ਇੱਕ ਪਿੰਡ ਹੈ, ਜੋ ਚੰਡੀਗੜ੍ਹ ਰੋਡ 'ਤੇ ਮੇਨ ਰੋਡ 'ਤੇ ਨਾਲ ਹੀ ਲੱਗਦਾ, ਲਗਭਗ ਕਿਲੋਮੀਟਰ ਦੇ ਕਰੀਬ ਦੂਰੀ 'ਤੇ ਹੈ। ਪਿੰਡ ਦੇ ਵਿਕਾਸ ਪੱਧਰਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਛੱਪੜ ਦੀ ਇੱਕ ਸਮੱਸਿਆ ਪਿੰਡ ਵਾਸੀਆਂ ਵੱਲੋਂ ਦੱਸੀ ਜਾ ਰਹੀ ਹੈ, ਜਿਸ ਦਾ ਨਿਕਾਸ ਕਿਸੇ ਪਾਸੇ ਨਹੀਂ ਕੀਤਾ ਗਿਆ। ਗਲੀਆਂ ਨਾਲੀਆਂ ਤੱਕ ਹੀ ਸਰਕਾਰਾਂ ਜੋ ਸੀਮਤ ਰਹਿ ਚੁੱਕੀਆਂ ਨੇ ਤਾਂ ਪੰਚਾਇਤਾਂ ਵੀ ਗਲੀਆਂ ਨਾਲੀਆਂ ਤੱਕ ਸੀਮਤ ਰਹਿੰਦੀਆਂ ਨੇ। ਲਗਭਗ ਸੀਵਰੇਜ ਦਾ ਜਿਹੜਾ ਕੰਮ ਹੈ ਉਹ ਤਾਂ ਸਾਰੇ ਪਿੰਡਾਂ ਦੇ ਵਿੱਚ ਹੋ ਹੀ ਚੁੱਕਿਆ, ਕੁਛ ਕੁ ਪਿੰਡ ਜਿਹੜੇ ਉਹ ਰਹਿ ਚੁੱਕੇ ਨੇ। ਜੱਟਪੁਰ ਦੇ ਵਿੱਚ ਕੀ ਵਿਕਾਸ ਹੋਏ ਨੇ, ਕਿਹੜੇ ਵਿਕਾਸ ਦੀ ਲੋੜ ਹੈ ਪਿੰਡ ਨੂੰ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਅ, ਸਰ, ਕੀ ਨਾਮ ਹੈ ਆਪਣਾ?
ਮੈਂ ਸੰਦੀਪ ਕੁਮਾਰ ਜੀ ਸਰ,
ਅੱਛਾ ਜੀ, ਕਿਹੜੇ ਪਿੰਡ ਤੋਂ ਜੀ?
Pind Jattpur ਜੀ।
ਕਿਹੜੇ ਕੰਮ ਹੋ ਚੁੱਕੇ ਪਿੰਡ ਦੇ ਵਿੱਚ ਜੀ?
ਪਿੰਡ ਦੇ ਵਿੱਚ ਤਾਂ ਜੀ ਬਾਕੀ ਆ ਸਾਰਾ ਰਹਿੰਦਾ ਹੈਗਾ, ਸਾਡੇ ਆ ਟੋਭਾ ਹੈਗਾ ਤਕਰੀਬਨ ਜੀ, ਇੱਥੇ ਇਹਦਾ ਵੀ ਰਹਿੰਦਾ ਹੈਗਾ ਤੇ ਪਾਣੀ ਦੇ ਕਰਕੇ ਸਾਡੇ ਘਰਾਂ 'ਚ ਵੜ ਜਾਂਦਾ ਹੈਗਾ ਪਾਣੀ। ਤਾਂ ਜਦੋਂ ਮੀਂਹ ਦਾ ਪਾਣੀ ਆਉਂਦਾ ਨਾ ਸਾਰਾ, ਉਹ ਸਾਰਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈਗਾ ਤਾਂ ਘਰਾਂ 'ਚ ਵੜਦਾ ਹੈਗਾ ਪਾਣੀ।
ਕਿਹੜਾ ਪਾਣੀ ਵੜਦਾ ਘਰਾਂ 'ਚ? ਹਾਂਜੀ। ਅੱਛਾ ਜੀ, ਕਿੰਨੇ ਕਿੰਨੇ ਘਰ ਆ ਇਸ ਗਲੀ ਦੇ ਵਿੱਚ ਫਿਰ?
ਇਹਦੀ ਕੋਈ ਇਹਦੇ ਵਿੱਚ ਹੈਗੇ ਆਪਣੇ ਜੀ ਪੱਚੀ ਤੀਹ ਘਰ ਹੈਗੇ ਤਕਰੀਬਨ ਜੀ।
ਠੀਕ ਹੈ।
ਹਾਂਜੀ, ਪੂਰੇ ਚਾਰ ਪਿੰਡਾਂ ਦਾ ਪਾਣੀ ਇੱਧਰ ਆਉਂਦਾ ਹੈਗਾ ਆਪਣੇ।
ਅੱਛਾ, ਪਿੱਛੋਂ ਪਾਣੀ ਆਉਂਦਾ ਸਾਰਾ ਇੱਧਰ।
ਪਿੱਛੋਂ ਪਾਣੀ ਸਾਰਾ ਇੱਥੇ ਸਾਰਾ ਪਿੰਡ ਜਿੱਥੇ ਆਉਂਦਾ ਹੈਗਾ ਇਹ ਹੈ ਜੀ।
ਠੀਕ ਹੈ। ਤੇ ਇਹਦੇ ਬਾਰੇ ਗੱਲ ਕੀਤੀ ਪੰਚਾਇਤ ਨਾਲ ਜਾਂ ਸਰਪੰਚ ਨਾਲ?
ਗੱਲਾਂ ਬਾਤਾਂ ਤਾਂ ਕਈ ਵਾਰੀ ਕੀਤੀਆਂ ਹੈਗੀਆਂ, ਐਮ ਐਲ ਏ ਸਾਹਿਬ ਨਾਲ ਵੀ ਕੀਤੀ ਹੈ ਗੱਲਬਾਤ, ਉਹ ਸਭ ਕਹਿੰਦੇ ਹੈਗੇ ਕਰਾਂਗੇ, ਬਾਕੀ ਜਿਹੜੇ ਕਰਦੇ ਆਪਣੀ ਮਰਜ਼ੀ ਹੈ, ਸੈਕਟਰੀ ਆਪਣੇ ਨਾਲ ਕਰਕੇ ਫਿਰ ਕਰਦੇ ਹੈਗੇ ਜੀ, ਭਰੋਸਾ ਹੀ ਦਿੰਦੇ ਜੀ ਇਹ।
ਹਾਂਜੀ। ਇੱਕ ਭਰੋਸਾ ਹੀ ਦਿੱਤਾ ਜਾ ਰਿਹਾ ਬਸ ਹਨਾ ਕਿ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਹਾਂਜੀ, ਕਈ ਵਾਰੀ ਤਾਂ ਸਾਨੂੰ ਗਰਾਊਂਡ ਦੀ ਵੀ ਗ੍ਰਾਂਟ ਕਹਿੰਦੇ ਦਿੱਤੀ ਆ, ਉੱਥੇ ਕੋਈ ਕੀਤਾ ਨਹੀਂ ਹੈਗਾ। ਹੁਣ ਆਹ ਸਾਡੇ ਸਾਹਮਣੇ ਇੱਥੇ ਚਾਰ ਲੱਖ ਰੁਪਏ ਦੀ ਇੱਥੇ ਗ੍ਰਾਂਟ ਦਿੱਤੀ ਸੀ, ਤਾਂ ਇਹਦਾ ਕੁਛ ਲੱਗਾ ਨਹੀਂ ਕੁਛ ਵੀ ਇੱਥੇ ਜੀ।
ਅੱਛਾ। ਹਾਂ, ਠੀਕ ਹੈ।
ਹਾਂਜੀ, ਤਾਂ ਬਾਕੀ ਰਿਹਾ ਆਪਣਾ ਇੱਧਰੋਂ ਸਾਰਾ ਆਪਣੇ ਸੀਵਰ ਕਹਿੰਦੇ ਸੀ ਛੋਟੇ ਪੈਪ ਪਾਤੇ, ਇੱਧਰ ਵੱਡੇ ਪੈਪ ਪਏ ਹੈਗੇ ਬਾਹਰਲੀ ਸਾਈਡ, ਉਹ ਕਹਿੰਦੇ ਸੀ ਉਹਦੇ ਨਾਲ ਦੇ ਪੈਪ ਪਾਉਣੇ ਆ, ਉੱਥੇ ਪੁਲੀ ਪੱਟ ਕੇ ਸਿੱਟ ਦਿੱਤੀ ਹੈਗੀ ਜੀ, ਅਤੇ ਉਹ ਉਸੇ ਪੈਪ ਇੱਦਾਂ ਦੇ ਇੱਦਾਂ ਹੀ ਪਏ ਆ।
ਹੂੰ ਹੂੰ
ਆਹ ਵੀ ਆਹ ਪੈਪ ਦੇਖੋ ਤਾਂ ਸਾਹਮਣੇ ਇੱਧਰ ਪਿਆ ਹੈਗਾ ਪੈਪ, ਇੱਦਾਂ ਦੇ ਪੈਪ ਪਏ ਹੈਗੇ ਜੀਵਨ ਜੀ। ਇਹ ਜੀਵਨ ਇੱਕ ਪੈਪ ਨਾਲ ਤਿੰਨ ਪੈਪ ਜੋੜੇ ਹੈ ਜੀ ਇਹਦੇ ਨਾਲ ਦੇ।
ਗਰੰਟਾਂ ਆਉਣ ਦੇ ਬਾਵਜੂਦ ਵੀ ਕੰਮ ਨਹੀਂ ਹੋ ਰਿਹਾ ਪਿੰਡ ਦੇ ਵਿੱਚ।
ਇਹ ਮਨ ਮਰਜ਼ੀ ਕਰਦੇ ਜੀ, ਸੈਕਟਰੀ ਆਪਣੀ ਮਨ ਮਰਜ਼ੀ ਕਰਦਾ ਹੈਗਾ ਤਕਰੀਬਨ। ਸੈਕਟਰੀ ਨੂੰ ਮੈਂ ਕਿਹਾ ਸੀ ਇੱਧਰ ਨਾਲਾ ਬਣਾ ਦਿਓ, ਉਹ ਕਹਿੰਦਾ ਸੀ, ਕਹਿੰਦਾ ਅਸੀਂ ਨਹੀਂ ਬਣਾ ਸਕਦੇ, ਕਹਿੰਦੇ ਅਸੀਂ ਸੜਕ ਉਹਨੇ ਇੱਧਰ ਆ ਜਾਓ ਤੁਹਾਨੂੰ ਦਿਖਾਈਏ, ਤਾਂ ਉਹਨੇ ਉਹ ਆਪਣੀ ਦੂਜੀ ਬਣਾ ਤੀ ਜੀ, ਸੜਕ ਬਣਾ ਤੀ ਉਹਨੇ।
ਅੱਛਾ।
ਉਹ ਜਦ ਕਿ ਪੈਪ ਅਸੀਂ ਕਿਹਾ ਸੀ ਵੱਡੇ ਪੈਪ ਪਾਉਣ ਨੂੰ, ਉਹਨੇ ਪੈਪ ਫੁੱਟ ਵਾਲਾ ਇਹਦੇ ਨਾਲ ਦੇ ਪੈਪ ਪਾਏ ਹੈਗੇ ਛੋਟਾ ਇਹ ਜੀ।
ਤੇ ਗੁਰਦੁਆਰਾ ਵੀ ਦੇਖਿਆ ਜਾਵੇ ਤਾਂ ਕੋਈ ਇੱਥੇ ਵੀ ਕੰਮਕਾਰ ਲੱਗਦਾ ਨਹੀਂ ਹੋਇਆ ਕਾਫੀ ਸਮੇਂ ਤੋਂ।
ਨਹੀਂ ਨਹੀਂ ਜੀ, ਇੱਥੇ ਕੋਈ
ਤੇ ਕੀ ਕਹਿਣਾ ਇਸ ਬਾਰੇ, ਸਰਪੰਚ ਸਾਹਿਬ ਕੀ ਕਹਿੰਦੇ ਆ ਜੀ ਫਿਰ?
ਸਰਪੰਚ ਸਾਹਿਬ ਨੇ ਇੱਧਰ ਕੋਈ ਵੀ ਇੱਧਰ ਮਾਰਦੇ ਨਹੀਂ, ਕੋਈ ਨਿਗਾਹ ਨਹੀਂ ਮਾਰਦੇ ਹੈ, ਕੋਈ ਵੀ ਸਫਾਈ ਨਹੀਂ ਇੱਥੇ ਹੋ ਰਹੀ ਆ। ਤੁਹਾਡੇ ਸਾਹਮਣੇ ਇੱਧਰ ਸਾਰਾ ਬੰਦ ਹੀ ਪਿਆ ਹੈਗਾ ਪਾਣੀ, ਇਹਦੇ ਕਰਕੇ ਰੁਕ ਜਾਂਦਾ ਹੈਗਾ ਸਾਰਾ।
ਅੱਛਾ।
ਹਾਂਜੀ,
ਸਰਪੰਚ ਸਾਹਿਬ ਕੌਣ ਨੇ ਇੱਥੋਂ ਦੇ?
ਇੱਥੇ ਹੈਗੇ ਤਕਰੀਬਨ ਜੀ ਇੱਧਰ ਪ੍ਰੇਮ ਕੁਮਾਰ ਹੈਗੇ ਸਰਪੰਚ ਕੁਮਾਰ ਜੀ।
ਅੱਛਾ।
ਹਾਂਜੀ,
ਤੇ ਪਿੰਡ ਦੇ ਵਿੱਚ ਆ ਕੇ ਸਾਰ ਨਹੀਂ ਦਿੰਦੇ ਕਿਸੇ ਦੀ ਵੀ?
ਨਹੀਂ ਪਿੰਡ ਦੇ ਵਿੱਚ ਹੈ ਨਹੀਂ ਕੋਈ ਇੱਧਰ, ਬਾਹਰੇ ਬਾਹਰ ਦੀ ਰਹਿੰਦੇ, ਇੱਧਰ ਪਿੰਡ ਦੇ ਵਿੱਚ ਨਹੀਂ ਕਦੀ ਆਏ ਜੀ ਇੱਧਰ।
ਸਰਪੰਚ ਪਿੰਡ ਦਾ ਇੱਕ ਮੁਖੀ ਹੁੰਦਾ, ਪਿੰਡ ਦੀ ਵਿਕਾਸ ਲਈ, ਪਿੰਡ ਦੇ ਪਿੰਡ ਵਾਸੀਆਂ ਦੀ ਮਦਦ ਲਈ ਸਾਰੀ ਜੋ ਹੈ ਭਾਰ ਸਰਪੰਚ ਦੇ ਮੋਢਿਆਂ 'ਤੇ ਹੁੰਦਾ। ਤੇ ਕਿੱਥੋਂ ਤੱਕ ਯਤਨਸ਼ੀਲ ਹੁੰਦੇ ਨੇ ਸਰਪੰਚ ਤੁਹਾਡੀ ਸਹਾਇਤਾ ਵਾਸਤੇ?
ਹੁੰਦਾ ਤਾਂ ਹੈ ਜੀ, ਹੁਣ ਇੱਥੇ ਤੱਕ ਤਾਂ ਕਦੀ ਨਹੀਂ ਹੈਗੇ, ਕਦੀ ਨਹੀਂ ਆਏ ਕਦੀ। ਅਸੀਂ ਬਥੇਰਾ ਕਿਹਾ ਹੈਗਾ ਇੱਥੇ ਆਹ ਪਾਈਪ ਪਾਇਆ ਹੈਗਾ ਇੱਥੇ, ਉਹਦੀ ਆਹ ਪਾਈਪ ਪਾਤਾ, ਉਹ ਆਹ ਸੜਕ ਬਣਾਈ ਗਈ ਸੀ, ਇੱਥੋਂ ਨਾਲਾ ਕਿਹਾ ਗਿਆ ਸੀ ਬਣਾ ਦਿਓ ਸਾਨੂੰ ਕਿ ਚੱਕਵੀਆਂ ਸਲੈਬਾਂ ਵਾਲਾ, ਇਹ ਸਾਰਾ ਬਲੋਕ ਹੋ ਗਿਆ ਹੈਗਾ ਸਾਰਾ ਇਹ ਵਾਲਾ।
ਹੂੰ।
ਉਹ ਪਰਲੀ ਸਾਈਡ ਸ ਉੱਥੇ ਸਲੈਬ ਪਾਈਆਂ ਹੈਗੀਆਂ, ਉੱਥੇ ਵੀ ਸਰ ਇੱਦਾਂ ਹੀ ਰੱਖਿਆ ਹੋਇਆ ਹੈ।
ਅੱਛਾ।
ਇੱਥੇ ਵੀ ਨਾਲੀਆਂ ਬਣਾਉਣ ਨੂੰ ਕਿਹਾ ਸੀ, ਇਹ ਨਾਲੀਆਂ ਇੱਥੇ ਬਣੀਆਂ ਨਹੀਂ ਹੈਗੀਆਂ ਇੱਧਰਲੀ ਸਾਈਡ। ਇਹ ਤਾਂ ਫਿਰ ਪਾਣੀ ਸਾਰਾ ਗਲੀ ਦੇ ਵਿੱਚ ਹੀ ਆਉਂਦਾ, ਸਾਰਾ ਪਾਣੀ ਰੁਕ ਕੇ ਫਿਰ ਘਾਹ ਉੱਗਦਾ। ਇੱਥੇ ਪਾਈਪ ਮੂਹਰੇ ਇੱਕ ਪਾਇਆ ਹੋਇਆ ਛੋਟਾ, ਉਹਦੇ ਨਾਲ ਹੀ ਤਿੰਨ ਪਾਈਪ ਜੁਆਇੰਟ ਕਰ ਦਿੱਤੇ ਗਏ ਆ। ਠੀਕ ਹੈ ਜੀ। ਹੁਣ ਉੱਧਰ ਨਾਲਾ ਬਣਾਇਆ ਸੀ, ਉਹ 'ਚ ਵੀ ਥੋੜ੍ਹਾ ਉਹ ਪਰਲੀ ਸਾਈਡ ਨਾਲਾ ਜਿਹੜਾ ਬਣਿਆ ਹੈਗਾ ਜੀ, ਉਹ ਉਹਦੇ ਵਿੱਚ ਵੀ ਜਾਣੀ ਸਿੰਗਲ ਇੱਟ
ਨਾਲਾ ਜਿਹੜਾ ਇਹ ਇੱਥੋਂ ਇੱਥੇ ਬੰਦ ਨਹੀਂ ਕੀਤਾ ਇਹਨਾਂ ਨੇ ਜਾਂ?
ਹਾਂਜੀ, ਇੱਥੇ ਉਹਨੇ ਬਣਾਈ ਸੀ, ਹੋਦੀ ਬਣਾਈ ਸੀ, ਇਹ ਵੀ ਸਭ ਭਰਿਆ, ਕੋਈ ਸਫਾਈ ਨਹੀਂ ਕਰਦੇ ਇੱਥੇ, ਪਿੰਡ ਵਾਲੇ ਆਪ ਹੀ ਕਰਦੇ ਸਫਾਈ।
ਅੱਛਾ।
ਆਪਣੇ ਘਰਾਂ ਦੇ ਜਿਹੜੇ ਹੈਗੇ, ਜਿਹੜੇ ਪ੍ਰੋਬਲਮ ਪੈਂਦੀ ਨਾ, ਉਹ ਆਪੇ ਹੀ ਕਰਦੇ ਆ। ਪਾਣੀ ਸਾਰਾ ਇੱਥੇ ਨਾ ਚੜ੍ਹ ਜਾਂਦਾ ਹੈਗਾ ਤੇ ਜੀ ਇੱਥੇ ਪਾਣਾ ਉਹ ਗੱਡੀ ਦਾ ਹੀ ਪਾਣੀ ਚੜ੍ਹ ਜਾਂਦਾ ਹੈਗਾ ਜੀ। ਤੇ ਆ ਵੀ ਨਾਲਾ ਇੱਧਰ ਦੀ ਬਾਹਰੋਂ ਬਾਹਰ ਦੀ ਕੱਢਿਆ ਸੀ ਪਾਣੀ, ਇਹ ਵੀ ਨਾਲਾ ਜਾਣੀ ਪਾਣੀ ਨਾਲ ਬਹਿ ਗਿਆ, ਜਾਣੀ ਕਿ ਵਧੀਆ ਤਰੀਕੇ ਨਾਲ ਨਹੀਂ ਕੀਤਾ ਗਿਆ।
ਅੱਛਾ, ਇਹ ਪਾਣੀ ਜਿਹੜਾ ਸਾਰਾ ਛੱਪੜ ਦਾ ਹੁੰਦਾ ਇੱਥੇ ਬਾਹਰ?
ਛੱਪੜ ਦਾ ਪਾਣੀ ਹੈ, ਹਾਂਜੀ। ਛੱਪੜ ਦੇ ਪਹਿਲਾਂ ਐਂਟਰੀ ਹੋ ਕੇ ਫਿਰ ਇੱਧਰ ਜਾਂਦਾ।
ਮਹਾਰਾਜ, ਪਾਣੀ ਸਾਡੇ ਬਹੁਤ ਖੜਾ ਹੁੰਦਾ, ਉਹ ਭਰੀ ਜਾਂਦਾ ਗੇਟ ਤੇ ਵਿੱਚ।
ਹਾਂਜੀ, ਕੀ ਨਾਮ ਹੈ ਜੀ?
ਬੂਟਾ ਰਾਮ ਜੀ।
ਹਾਂਜੀ, ਕਿਹੜੇ ਪਿੰਡ ਤੋਂ?
ਜੱਟਪੁਰ ਤੋਂ ਜੀ।
ਕੀ ਕਹਿਣਾ ਚਾਹੋਗੇ?
ਪਾਣੀ ਪਾਣੀ ਸਾਡੇ ਨਿਕਾਸ ਹੈ ਨਹੀਂ ਜੀ ਪਾਣੀ ਦਾ।
ਕਿਸ ਚੀਜ਼ ਦਾ ਨਿਕਾਸ ਪਾਣੀ ਦਾ, ਬਰਸਾਤੀ ਪਾਣੀ ਦਾ ਜਾਂ ਛੱਪੜ ਵਾਲੇ ਪਾਣੀ ਦਾ?
ਬ- ਬਰਸਾਤੀ ਪਾਣੀ ਦਾ, ਛੱਪੜ ਵਾਲਾ ਪਾਣੀ ਤਾਂ ਨਿਕਲ ਜਾਂਦਾ, ਘਰਾਂ ਦਾ ਪਾਣੀ ਤਾਂ ਨਿਕਲਦਾ, ਬਰਸਾਤੀ ਪਾਣੀ ਦਾ ਜ਼ਿਆਦਾ ਔਖਾ।
ਬਰਸਾਤੀ ਪਾਣੀ।
ਹਾਂ, ਆਹ ਪਾਣੀ ਇਦਾਂ ਹੀ ਭਰਿਆ ਹੀ ਰਹਿੰਦਾ ਜੀ। ਆਹ ਦੇਖ ਲਓ ਸਾਰਾ, ਆਹ ਨਾਲੇ ਵਿੱਚ ਹੀ ਪਾਣੀ ਨਿਕਲਦਾ ਨਹੀਂ। ਆਹ ਨਾਲਾ ਬਣਾਇਆ, ਆਹ ਵੀ ਨਾਲਾ ਵੀ ਬਿਲਕੁਲ ਇਦਾਂ ਹੀ ਆ।
ਹੂੰ ਤਾਂ ਇੰਨੀ ਗੰਦਗੀ ਤੁਹਾਡੇ ਇੱਥੇ ਘਰ ਦੇ ਨਜ਼ਦੀਕ ਤੇ ਕਿੱਦਾਂ ਡਰ ਨਹੀਂ ਲੱਗਦਾ ਬਿਮਾਰੀ?
ਕੀ ਕਰੀਏ ਜੀ ਹੁਣ, ਕੀ ਕਰ ਸਕਦੇ ਮਜਬੂਰੀ।
ਸਰਪੰਚ ਨੂੰ ਮਿਲੋ, ਕੀ ਪੁੱਛਿਆ?
ਸਰਪੰਚ ਨੂੰ, ਸਰਪੰਚ ਆਣ ਕੇ ਕੁਝ ਕਰਦਾ ਹੀ ਕੁਝ ਨਹੀਂ ਤਾਂ ਕਰੀਏ ਕੀ ਸਰਪੰਚ ਨੂੰ?
ਤੁਸੀਂ ਲੋਕ ਬਣਾਉਂਦੇ ਹੋ ਪਿੰਡ ਦੇ?
ਬਣਾਉਂਦੇ ਤਾਂ ਹੈਗੇ, ਹੁਣ ਬਣਾਉਂਦੇ ਤਾਂ ਹੀ ਭਲਾਈ ਵਾਸਤੇ, ਆਪਣੀ ਵਾਸਤੇ, ਪਰ ਨਹੀਂ ਕੋਈ ਗੌਰ ਹੈਗੀ ਕਿਸੇ ਦੀ, ਤਾਂ ਕਰਨੀ ਕੀ ਆ।
ਕੀ ਨਾਂ ਸਰਪੰਚ ਸਾਹਿਬ ਦਾ?
ਪ੍ਰੇਮ ਪ੍ਰੇਮ ਕੁਮਾਰ।
ਕੋਈ ਗੱਲਬਾਤ ਨਹੀਂ ਕੀਤੀ ਜਾ ਕੇ ਮਿਲ ਕੇ ਉਹਨਾਂ ਨੂੰ ਇਸ ਇਹਦੇ ਮਸਲੇ?
ਮਹਾਰਾਜ, ਦੋ ਨਾਲੇ ਦੋ ਨਾਲੇ ਬਣਾਏ ਆ। ਆਹ ਨਾਲਾ ਸਿੱਧਾ ਵੀ ਜਾਂਦਾ ਆ, ਘੁੰਮ ਕੇ ਵੀ ਆ ਜਾ ਰਿਹਾ, ਕੋਈ ਵੀ ਨਹੀਂ ਕੁਛ ਨਹੀਂ।
ਇੰਨਾ ਵੀ ਕਹਿ ਚੁੱਕੇ ਆ ਉਹਨਾਂ ਨੂੰ ਵੀ ਤੁਸੀਂ ਜਾਲੀ ਉੱਥੇ ਲਾਈਏ, ਜਾਲੀ ਇੱਥੇ ਲਾਓ, ਆਪਾਂ ਕਿੰਨਾ ਕੁ ਕਚਰਾ ਕੱਢੀ ਜਾਈਏ, ਉੱਥੋਂ ਪਾਣੀ ਕੱਢ ਕੇ ਆਈਏ ਕਿ ਇੱਥੋਂ ਕੱਢੀਏ? ਸਾਨੂੰ ਇੰਨੀ ਦਿੱਕਤ ਹੁੰਦੀ ਆ, ਆਪਾਂ ਜਦੋਂ ਵੀ ਮੀਂਹ ਆਉਂਦਾ ਆਪਾਂ ਆਪ ਖੁਦ ਸਾਫ਼ ਕਰਦੇ ਆ ਇਹਨੂੰ ਡੇਲੀ। ਕੀ ਕਰ ਸਕਦੇ ਆ ਆਪਾਂ?
ਛੋਟੇ ਛੋਟੇ ਬੱਚੇ ਨੇ, ਬਿਮਾਰੀ ਦਾ ਖਤਰਾ ਵੀ ਹੈ।
ਮਹਾਰਾਜ, ਤਿੰਨ ਵਾਰੀ ਡਿੱਗ ਚੁੱਕੇ ਆ ਤੇ ਇੱਕ ਵਾਰੀ ਕੁੜੀ ਰੋੜ ਚੁੱਕੀ ਆ, ਕੀ ਕਰ ਸਕਦੇ ਆ?
ਇਹਦੇ ਇਹਦੇ ਵਿੱਚ?
ਹਾਂਜੀ, ਇੱਥੇ ਦੋ ਵਾਰੀ ਮੁੰਡਾ ਡਿੱਗ ਗਿਆ। ਅਸਲ ਆਪਾਂ ਕਹਿ ਕੇ ਮਸੀ ਪਵਾਈਆਂ ਮਿਹਨਤਾਂ ਕਰ ਕਰਕੇ।
ਲਓ ਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਵਾਸੀ ਜਿਹੜੇ ਨੇ ਇੱਕ ਰੋਜ਼ਗਾਰ ਕਰ ਰਹੇ ਨੇ, ਤੁਹਾਡੇ ਵੱਲੋਂ ਜਿਹੜੇ ਅ, ਕੰਮ ਕੀਤੇ ਜਾਣੇ ਚਾਹੁੰਦੇ ਪਿੰਡ ਦੇ ਵਿੱਚ ਵਿਕਾਸ ਦੇ, ਤਾਂ ਕੰਮ ਨਹੀਂ ਹੋ ਰਹੇ। ਜੇ ਉਹ ਜਾਲੀ ਕਹਿ ਰਹੇ ਨੇ, ਜਾਲੀ ਵੀ ਨਹੀਂ ਲੱਗੀ ਰਹੀ। ਤੁਸੀਂ ਆਪ ਖੁਦ ਆ ਕੇ ਦੇਖੋਗੇ ਕਿਸ ਤਰ੍ਹਾਂ ਇੱਥੇ ਰਹਿ ਰਹੇ ਨੇ। ਜੇ ਤੁਹਾਡੇ ਘਰ ਦੇ ਵਿੱਚ ਇਹੋ ਜਿਹਾ ਮਾਹੌਲ ਹੋਵੇ, ਤੁਸੀਂ ਰਹਿ ਸਕੋਗੇ ਇਸ ਮਾਹੌਲ ਦੇ ਵਿੱਚ? ਹਾਂਜੀ, ਕੀ ਨਾਮ ਹੈ ਜੀ?
ਸੁਨੀਤਾ ਦੇਵੀ ਜੀ।
ਹਾਂਜੀ, ਅ, ਕੀ ਕਹਿਣਾ ਚਾਹੋਗੇ ਜੀ?
ਸਰ, ਗੰਦ ਬਹੁਤ ਪਿਆ, ਨਰਕ ਬਹੁਤ ਪਿਆ, ਸਾਰੇ ਪਿੰਡ ਦਾ ਕੂੜਾ ਇੱਧਰ ਨੂੰ ਆਉਂਦਾ। ਪਾਣੀ ਸਰਪੰਚ ਨੂੰ ਕਈ ਵਾਰੀ ਕਹਿ ਚੁੱਕੇ ਆ ਜਾ ਕੇ ਵੀ ਤੂੰ ਸਫਾਈ ਕਰਾ ਦਿਓ, ਆਹ ਕਰਾ ਦਿਓ, ਤਾਂ ਮਾੜਾ ਮੋਟਾ ਅਸੀਂ ਆਪੇ ਸਾਫ਼ ਕਰੀਦਾ ਆ। ਸਰਪੰਚ ਵੀ ਬਿਲਕੁਲ ਨਹੀਂ ਸਾਡੀ ਸੁਣਦਾ ਹੈ।
ਤੁਹਾਡਾ ਘਰ ਤਾਂ ਬਿਲਕੁਲ ਨਾਲ ਹੀ ਹੈ ਲੱਗਾ।
ਹਾਂਜੀ, ਬਿਲਕੁਲ ਨਾਲ ਹੀ ਆ। ਜਾਨਵਰ ਘੁੰਮਦੇ ਆ, ਰੋਜ਼ ਜਾਨਵਰ ਆਉਂਦੇ ਆ।
ਹਾਂਜੀ, ਪਾਣੀ ਵੜ ਜਾਂਦਾ ਆ। ਆਹ ਤਾਂ ਹੁਣ ਮਕਾਨ ਬਣਾਏ ਅਸੀਂ ਤਾਂ ਥੋੜ੍ਹਾ ਜਿਹਾ ਸੁੱਖ ਪਾਇਆ, ਨਹੀਂ ਤਾਂ ਪਾਣੀ ਕਮਰਿਆਂ 'ਚ ਚਲ ਜਾਂਦਾ ਸੀ, ਸਮਾਨ ਸਾਰਾ ਖਰਾਬ ਹੋ ਜਾਂਦਾ ਸੀ, ਦਾਣਿਆਂ 'ਚ ਪਾਣੀ ਪੈ ਜਾਂਦਾ ਸੀ, ਕੱਪੜੇ ਸਾਰੇ ਖਰਾਬ ਹੋ ਜਾਂਦੇ ਸੀਗੇ। ਹਾਂਜੀ, ਅਤੇ ਬਾਕੀ ਉਹਨਾਂ ਨੂੰ ਕਈ ਵਾਰੀ ਕਿਹਾ ਵੀ ਉੱਥੋਂ ਜਾਲੀ ਪਟਾ ਕੇ ਇੱਥੇ ਲਵਾ ਦਿਓ, ਚਲੋ ਮਾੜਾ ਮੋਟਾ ਅਸੀਂ ਆਪੇ ਕੂੜਾ ਕੱਢ ਦਿਆ ਕਰਾਂਗੇ। ਉਹ ਵੀ ਨਹੀਂ ਸੁਣੀ ਉਹਨਾਂ ਨੇ, ਜਾਲੀ ਉੱਥੇ ਲਾਈ, ਹੁਣ ਉੱਥੇ ਸਾਡੇ ਕੋਲੋਂ ਨਹੀਂ ਜਾਇਆ ਜਾਂਦਾ ਹੈਗਾ।
ਹੂੰ
ਉਹ ਵੀ ਜਿਹੜਾ ਨਾਲਾ ਬਣਾਇਆ ਸੀ ਟੁੱਟ ਗਿਆ ਹੈਗਾ।
ਨਾਲਾ ਬਣਾਇਆ ਉਹ ਵੀ ਟੁੱਟ ਗਿਆ ਆ, ਪੈਪਾਂ ਪਾਈਆਂ, ਪੈਪਾਂ ਵੀ ਬੰਦ ਹੋ ਗਈਆਂ ਆ, ਇਹ ਤਾਂ ਕੰਮ ਹੀ ਨਹੀਂ ਕਰਦੀਆਂ ਹੈਗੀਆਂ, ਪਾਣੀ ਨਹੀਂ ਲੰਘ ਰਿਹਾ ਇੱਥੋਂ ਦੀ। ਹਾਂਜੀ, ਅਤੇ ਸਾਡੇ ਮਕਾਨਾਂ ਨੂੰ ਕੰਧਾਂ ਨੂੰ ਵੀ ਨੁਕਸਾਨ ਹੈਗਾ ਆ, ਜਦੋਂ ਫਿਰ ਪਾਣੀ ਰੁਕ ਜਾਂਦਾ ਨਾਲੀਆਂ ਦਾ ਵੀ ਨਹੀਂ ਲੰਘਦਾ ਹੈਗਾ ਫਿਰ ਮੂਹਰੇ।
ਤੇ ਸਰਪੰਚ ਦੀ ਤਾਂ ਇੱਕ ਜ਼ਿੰਮੇਵਾਰੀ ਹੁੰਦੀ ਆ ਪਿੰਡ ਨੂੰ ਸਾਫ਼ ਸੁਥਰਾ ਰੱਖਣ ਵਾਸਤੇ।
ਹਾਂਜੀ, ਸਾਫ਼ ਸਫਾਈ ਰੱਖਣਾ, ਅਸੀਂ ਕਾਫੀ ਵਾਰ ਸ਼ਿਕਾਇਤ ਕੀਤੀ ਹੈ ਜਾ ਕੇ, ਤਾਂ ਉਹ ਨਹੀਂ ਸੁਣਦੇ ਹੈਗੇ। ਉਹਨਾਂ ਨੂੰ ਇਹ ਵੀ ਕਿਹਾ ਵੀ ਆਣ ਕੇ ਤਾਂ ਦੇਖੋ ਸਹੀ ਤੁਸੀਂ, ਇੱਕ ਵਾਰ ਤਾਂ ਦੇਖੋ ਤੁਸੀਂ ਆਣ।
ਦੱਸਿਆ ਜਾ ਰਿਹਾ ਕਿ ਬੱਚੇ ਵੀ ਡਿੱਗ ਪਏ ਨਾਲੇ ਦੇ ਵਿੱਚ ਇੱਥੇ।
ਡਿੱਗ ਪਏ, ਹਾਂਜੀ ਹਾਂਜੀ, ਇਹਨਾਂ ਦੇ ਬੱਚੇ ਡਿੱਗ ਪੈਂਦੇ, ਬੱਚੇ ਛੋਟੇ ਆ ਤਾਂ ਡਿੱਗ ਪੈਂਦੇ ਆ ਬੱਚੇ। ਹਾਂਜੀ।
ਇਹ ਨਹੀਂ ਕਿ ਜਦੋਂ ਮੀਂਹ ਪੈਂਦਾ,
ਜਾਣੀ ਕਿ ਦੋ ਤਿੰਨ ਘਰਾਂ ਨੂੰ ਜ਼ਿਆਦਾ ਤੰਗੀ ਆ।
ਉਹ ਸਾਹਮਣੇ ਚਿੱਟੀ ਗੱਡੀ ਖੜੀ, ਉੱਥੇ ਤੱਕ ਪਾਣੀ ਹੁੰਦਾ ਜੀ।
ਇਹ ਹਿਸਾਬ ਲਾ ਲਓ ਪਾਣੀ।
ਉਹ ਦੂਜੀ ਗਲੀ ਰਾਹੀਂ ਘੁੰਮ ਕੇ ਫਿਰ ਇੱਧਰ ਨੂੰ ਆ ਜਾਂਦਾ ਪਾਣੀ ਜੀ।
ਨਿਕਾਸ ਹੈ ਨਹੀਂ ਪਾਣੀ ਦਾ ਜੀ ਕਿਸੇ ਪਾਸੇ।
ਨਾਲਾ ਬਣਾਇਆ ਸੈਂਟਰ 'ਚ ਟੁੱਟ ਵੀ ਗਿਆ ਹੈ, ਕੀ ਕਰ ਦੇਖੋ ਨਾ ਅੰਦਰ ਕਮਰਾ ਦੇਖੋ ਸਰ ਜੀ, ਤੁਸੀਂ ਇਹ ਦੇਖਦੇ ਅੰਦਰ, ਉਹ ਦੇਖੋ ਨਾ ਨੀਵਾਂ ਕਿੰਨਾ ਹੈ, ਕਿੱਥੇ ਪਾਣੀ ਕੱਢੂਗੇ ਉਹ ਦੇਖੋ।
ਹਾਂਜੀ, ਹਾਂ ਉਹੀ ਉਹੀ ਆ ਤੁਸੀਂ ਦੱਸ ਦਿਓ ਨਾ, ਇੱਧਰ ਆ ਜਾਓ।
ਆ ਬਾਅਦ ਚ ਬਾਅਦ ਥੋੜੀ ਪਤਾ ਲੱਗੂਗਾ। ਦੇਖੋ ਨਾ।
ਸੋ ਇਹ ਮਕਾਨ ਤੁਸੀਂ ਦੇਖ ਸਕਦੇ ਹੋ, Pind Jattpur ਦੇ ਵਿੱਚ ਪਹੁੰਚੇ ਆ ਤੇ ਜਿਹੜਾ ਮਕਾਨ ਹੈ, ਕਮਰੇ ਨੇ ਕਾਫੀ ਨੀਵੇਂ ਨੇ। ਜਿਹੜਾ ਪਾਣੀ ਬਰਸਾਤੀ ਪਾਣੀ ਬਾਹਰ ਗਲੀ ਵਿੱਚ ਭਰ ਜਾ, ਸਾਰਾ ਪਾਣੀ ਅੰਦਰ ਆਉਂਦਾ ਤੇ ਅੰਦਰ ਦਾ ਜਿਹੜਾ ਮਾਹੌਲ ਹੈ। ਆਜੋ ਬਾਹਰ ਆਜੋ ਜੀ, ਬਾਹਰ ਆ ਆਜੋ, ਇੱਧਰ ਆਜੋ। ਹਾਂਜੀ, ਕੀ ਨਾਮ ਹੈ ਜੀ?
ਰਜਵਿੰਦਰ ਕੌਰ।
ਇਹ ਕਿਹੜੇ ਪਿੰਡ ਤੋਂ ਜੀ?
ਜੱਟਪੁਰ ਤੋਂ।
ਤੇ ਕੀ ਤੁਹਾਨੂੰ ਪਰੇਸ਼ਾਨੀ ਆਉਂਦੀ ਵੀ ਪਿੰਡ ਵਿੱਚ?
ਪਾਣੀ ਦੀ ਪਰੇਸ਼ਾਨੀ।
ਪਾਣੀ ਦੀ ਕਿਸ ਤਰ੍ਹਾਂ ਦੀ ਪਰੇਸ਼ਾਨੀ ਹੈ ਜੀ?
ਜੋ ਮੀਂਹ ਪੈਂਦਾ ਪਾਣੀ ਅੰਦਰ ਬਾਹਰ ਸਾਰੇ ਆ ਜਾਂਦਾ ਆ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਹੀ ਪਾਣੀ ਆਉਂਦਾ ਆ, ਕੱਢਣਾ ਵੀ ਔਖਾ ਹੋ ਜਾਂਦਾ ਆ ਪਾਣੀ।
ਪਿੰਡ ਵਾਲਿਆਂ ਦੀ ਮਦਦ ਨਾਲ ਪਾਣੀ ਕੱਢੀਦਾ ਸੀ।
ਤੇ ਇਸ ਬਾਰੇ ਗੱਲ ਕੀਤੀ ਸਰਪੰਚ ਨਾਲ ਜੀ?
ਸਰਪੰਚ ਨੂੰ ਕਈ ਵਾਰ ਕਿਹਾ, ਘਰ ਦਿਖਾਇਆ ਵੀ ਲਿਆ ਕੇ, ਤਾਂ ਕੁਛ ਵੀ ਨਹੀਂ ਕਰਦਾ ਹੈਗਾ।
ਹਾਂਜੀ, ਅੱਛਾ ਜੀ।
ਇੰਨਾ ਪਾਣੀ ਜ਼ਿਆਦਾ ਆ ਜਾਂਦਾ ਆ, ਫਿਰ ਕੱਢ ਵੀ ਨਹੀਂ ਹੁੰਦਾ। ਇਸ ਕਰਕੇ ਆ ਵਿਹੜਾ ਥੋੜ੍ਹਾ ਜਿਹਾ ਬਾਹਰੋਂ ਹੀ ਭਰਤੀ ਪਾ ਪੂ ਕੇ ਵਿਹੜਾ ਮਾੜਾ ਜਿਹਾ ਉੱਚਾ ਕੀਤਾ, ਤਾਂ ਅੰਦ ਬਾਹਰੋਂ ਵੀ ਆ ਜਾਂਦਾ ਸੀ ਪਾਣੀ ਅੰਦਰ।
ਹੂੰ ਤੇ ਜਿੱਦਾਂ ਬਰਸਾਤੀ ਪਾਣੀ ਵੀ ਇੱਥੇ ਆਉਂਦਾ ਤੇ ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਕਾਫੀ ਪਾਣੀ ਲੈਵਲ 'ਤੇ ਪਹੁੰਚ ਜਾਂਦਾ ਉੱਪਰ, ਤੇ ਬੱਚਿਆਂ ਨੂੰ ਵੀ ਬਿਮਾਰੀ ਲੱਗਣ ਦਾ ਡਰ ਰਹਿੰਦਾ ਕਿ ਜਿਹੜਾ ਗੰਦਾ ਪਾਣੀ ਹੁੰਦਾ ਇੱਥੇ ਬੱਚੇ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਿਕਲਣਾ ਬਾਹਰ ਨਿਕਲਣਾ ਹੀ ਔਖਾ ਹੋ ਜਾਂਦਾ ਆ।
ਮੱਛਰ ਬਹੁਤ ਆਉਂਦਾ ਜੀ, ਮੱਛਰ ਦੀ ਬਿਮਾਰੀ, ਮੱਛਰ ਇੱਧਰ ਬਹੁਤ ਹੁੰਦਾ ਜੀ।
ਅਸਾ ਪਾਣੀ ਇੱਥੇ ਕਿੰਨੇ ਕਿੰਨੇ ਦਿਨ ਖੜ੍ਹਾ ਰਹਿੰਦਾ ਪਾਣੀ।
ਤੇ ਫਿਰ ਕਿਵੇਂ ਰਹਿ ਰਹੇ ਹੋ ਤੁਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ?
ਹੁਣ ਸਰ ਮਜਬੂਰੀ ਹੈ, ਟਾਈਮ ਪਾਸ ਤਾਂ ਕਰਨਾ ਹੀ ਆ, ਹੋਰ ਕਰ ਵੀ ਕੀ ਸਕਦੇ ਹਾਂ।
ਤੇ ਸਾਰੇ ਗਲੀ ਮੁਹੱਲੇ ਵਾਲੇ ਮਿਲ ਕੇ ਸਰਪੰਚ ਸਾਹਿਬ ਦਾ ਗੱਲ ਨਹੀਂ ਕੀਤੀ ਜਾ ਕੇ?
ਕਈ ਵਾਰ ਸਰ ਕੀਤੀ, ਇੱਕ ਵਾਰ ਨਹੀਂ, ਬਹੁਤ ਵਾਰ ਗੱਲ ਕੀਤੀ ਆ। ਇਹ ਪਹਿਲੀ ਵਾਰ ਨਹੀਂ, ਕਈ ਵਾਰ ਇੱਦਾਂ ਹੀ ਹੋ ਚੁੱਕਾ ਆ। ਪਹਿਲਾਂ ਤਾਂ ਬਹੁਤ ਸਾਰਾ ਸਾਰਾ ਦਿਨ ਪਾਣੀ ਕੱਢਦੇ ਰਹੀਦਾ ਆ ਅੰਦਰੋਂ, ਇੰਨਾ ਪਾਣੀ ਆਉਂਦਾ ਆ।
ਚੀਜ਼ ਦੇ ਨਸ਼ੇ ਦੇ ਵਿੱਚ ਹੀ ਬੈਠੇ ਹੋਏ।
ਦੇਖੋ ਜੀ, ਹੁਣ ਸਰਕਾਰ ਤਾਂ ਆਪਣੇ ਵੱਲੋਂ ਬਹੁਤ ਪੈਸਾ ਦੇ ਰਹੀ ਹੈਗੀ, ਗਾਹਾਂ ਹੁਣ ਇੱਥੇ ਨਿਕਾਸੀ ਵੀ ਹੋਣੀ ਚਾਹੀਦੀ ਹੈਗੀ ਆ। ਸਾਡੇ ਸਾਹਮਣੇ ਹੁਣ ਐਮ ਐਲ ਏ ਹੋਣੀ ਸਾਰੇ ਕੋਲ ਦੱਸ ਕੇ ਜਾਂਦੇ, ਅਸੀਂ ਇੰਨੀ ਗ੍ਰਾਂਟ ਦਿੱਤੀ, ਇੰਨੀ ਦਿੱਤੀ ਹੈਗੀ ਆ, ਫਿਰ ਬਾਅਦ ਵਿੱਚ ਇੱਥੇ ਲੱਗਿਆ ਤਾਂ ਕੁਛ ਨਹੀਂ ਦੀਦਾ। ਬਾਕੀ ਸੈਕਟਰੀ ਹੋਣੀ ਸਾਰੇ ਆਪਣੀ ਮਨਮਰਜ਼ੀਆਂ ਕਰਦੇ ਹੈਗੇ ਸਾਰੇ ਆਪਣੇ। ਜੇ ਅਸੀਂ ਆਪਾਂ ਸਲਾਹ ਦਈਏ ਕਿ ਨਹੀਂ ਜੀ ਇੱਦਾਂ ਕਰਨੀ, ਉਹ ਫਿਰ ਸਾਡੇ ਕਹਿਣ 'ਤੇ ਨਹੀਂ ਚੱਲਦੇ, ਕਹਿੰਦੇ ਅਸੀਂ ਆਪਣੀ ਮਰਜ਼ੀ ਨਾਲ ਕਰਨਾ, ਤੁਹਾਡੇ ਕਹਿਣ 'ਤੇ ਨਹੀਂ ਚੱਲਣਾ ਹੈਗਾ।
ਨਹੀਂ, ਮੀਂਹ ਮੂੰਹ ਦਾ ਬਹੁਤ ਪਾਣੀ ਆ ਜਾਂਦਾ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਬਲਵੀਰ ਕੌਰ।
ਹਾਂਜੀ, ਕਿਹੜੇ ਪਿੰਡ ਤੋਂ ਤੁਸੀਂ?
ਇਸੀ Pind Jattpur ਤੋਂ। ਹਾਂਜੀ, ਬਸ ਅਸੀਂ ਇਹੀ ਕਹਿਣਾ ਚਾਹੁੰਦੇ, ਸਾਡਾ ਮੀਂਹ ਪੈਂਦਾ, ਸਾਡੀ ਗਲੀ ਬਹੁਤ ਭਰ ਜਾਂਦੀ, ਸਾਡੇ ਪਾਣੀ ਅੰਦਰਾਂ 'ਚ ਵੜਦਾ ਆ।
ਕੀ ਕਹਿਣਾ ਚਾਹੁੰਦੇ ਹੋ? ਪਾਣੀ ਅੰਦਰ ਹੀ ਵੜ ਜਾਂਦਾ।
ਹਾਂਜੀ, ਸਾਡੇ ਨਾਲੇ ਦੀ ਵੀ ਬਹੁਤ, ਨਾਲੀਆਂ ਦਾ ਵੀ ਬੜਾ ਗੰਦ ਹੈਗਾ।
ਤੇ ਸਰਪੰਚ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ ਪਿੰਡ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਸਫਾਈ ਦਾ ਪ੍ਰਬੰਧ ਲਈ, ਪਿੰਡ ਵਾਸੀਆਂ ਦੀ ਸੁਰੱਖਿਆ ਲਈ।
ਹਾਂਜੀ, ਉਹਨਾਂ ਨੂੰ ਤਾਂ ਕਿਹਾ ਆ, ਹੁਣ ਉਹ ਵੀ ਕਹਿੰਦੇ ਅਸੀਂ ਕਰਨਾ, ਕਰਦੇ ਕਰਦੇ ਕੁਛ ਨਹੀਂ, ਅਜੇ ਤੱਕ ਕਿਸੇ ਨੇ ਕੁਛ ਨਹੀਂ ਕੀਤਾ। ਹਾਂਜੀ, ਬਾਕੀ ਹੁਣ ਉਹਨਾਂ ਦੀ ਮਰਜ਼ੀ, ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਤਾਂ ਗਰੀਬ ਮਾਤੜ ਸਾਥੀ ਹੈਗੇ ਹਾਂ। ਹਾਂਜੀ, ਅਸੀਂ ਕੀ ਕਰਨਾ, ਅਸੀਂ ਤਾਂ ਇਹੀ ਕਹਿ ਹੀ ਸਕਦੇ ਹਾਂ ਵੀ ਚਲੋ ਬਣਾਓ ਤੁਸੀਂ, ਸਾਫ਼ ਕਰਾ। ਹਾਂਜੀ, ਗਲੀਆਂ ਆਪਣੀਆਂ ਸਾਫ਼ ਹੋ ਗਈਆਂ, ਸਾਨੂੰ ਹੀ ਫਾਇਦਾ।
ਕਹਿਣਾ ਤੁਹਾਡਾ ਫਰਜ਼ ਹੈ, ਤੁਸੀਂ ਵੋਟਾਂ ਪਾ ਕੇ ਉਹਨਾਂ ਨੂੰ ਸਰਪੰਚ ਬਣਾਇਆ, ਪਿੰਡ ਦਾ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ।
ਹਾਂਜੀ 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 ਹਾਂਜੀ, ਅਸੀਂ ਤਾਂ ਕਹਿੰਦੇ ਉਹਨਾਂ ਨੂੰ ਵੀ ਹੁਣ ਬਾਕੀ ਸਾਡਾ ਕਹਿਣਾ ਹੀ ਬਣਦਾ ਆ ਸਾਡਾ। ਹਾਂਜੀ, ਬਾਕੀ ਉਹਨਾਂ ਦੀ ਮਰਜ਼ੀ ਆ, ਹੁਣ ਕਰਨਾ ਤਾਂ ਉਹਨਾਂ ਨੇ ਕਰਨਾ ਵਾ। ਹਾਂਜੀ।
ਇਹ ਛੱਪੜ ਦੀ ਸਫਾਈ ਕਦੋਂ ਦੀ ਹੋਈ ਜੀ?
ਛੱਪੜ ਸਫਾਈ ਨਹੀਂ ਹੋਈ ਜੀ ਤਕਰੀਬਨ ਇੱਥੇ ਕਾਫੀ ਤਕਰੀਬਨ ਸਾਲ ਹੀ ਹੋ ਚੱਲਾ ਹੈਗਾ ਤਕਰੀਬਨ ਜੀ।
ਅੱਛਾ,
ਹੁਣ ਅੱਗੇ ਨੇ ਨਰੇਗਾ ਵਾਲੇ ਲਾਉਂਦੇ ਹੈਗੇ, ਨਰੇਗਾ ਵਾਲੇ ਵੀ ਨਹੀਂ ਐਤਕੀ ਤਾਂ ਲਾਏ ਜੀ।
ਸਾਲ ਕੀ ਦੋ ਸਾਲ ਹੀ ਹੋ ਗਏ ਹੋਣੇ ਆ।
ਹਾਂਜੀ, ਉਹ ਗੱਭਿਓ ਨਾਲਾ ਉੱਥੋਂ ਟੁੱਟ ਗਿਆ ਹੈਗਾ ਜੀ, ਨਾਲਾ ਨਵਾਂ ਬਣਿਆ ਸੀ, ਉਹ ਵੀ ਟੁੱਟ ਗਿਆ ਹੈਗਾ ਤਕਰੀਬਨ ਜੀ। ਜਾਣੀ ਕਿ ਜਿਸ ਹਿਸਾਬ ਨਾਲ ਜਾਣੀ ਕਿ ਮਿੱਟੀ ਪਾ ਕੇ ਬਣਨਾ ਚਾਹੀਦਾ ਸੀ, ਉਸ ਹਿਸਾਬ ਨਾਲ ਨਹੀਂ ਬਣਿਆ ਹੈਗਾ ਇਹ ਵਾਲਾ। ਅਤੇ ਮੂਹਰੇ ਜਾਲੀ ਲਾਈ ਹੋਈ ਆ, ਇੱਕੋ ਹੀ ਪਾਈਪ ਉਹਨਾਂ ਤਿੰਨ ਪਾਈਪ ਜੁਆਇੰਟ ਕਰ ਦਿੱਤੇ ਗਏ। ਛੋਟਾ ਪਾਈਪ ਹੈਗਾ ਡੇਢ ਦਾ ਪਾਈਪ, ਡੇਢ ਦੇ ਪਾਈਪ ਨੂੰ ਤਿੰਨ ਪਾਈਪ ਡੇਢ ਦੇ ਜੋੜ ਦਿੱਤੇ ਗਏ ਆ, ਜਦ ਕਿ ਮੂਹਰੇ ਪੰਜ ਦਾ ਪਾਈਪ ਚਾਹੀਦਾ ਸੀ, ਕਿਉਂਕਿ ਮੂਹਰੇ ਵੀ ਡੇਢ ਦਾ ਪਾਈਪ ਤਾਂ ਡੇਢ ਦੇ ਪਾਈਪ ਨੂੰ ਤਿੰਨ ਪਾਈਪ ਜੋੜੇ ਗਏ ਆ। ਹੁਣ ਦੱਸੋ ਮੂਹਰੇ ਉੱਪਰ ਕਿਹੜਾ ਵੱਡਾ ਪਾਈਪ ਆ ਜਿਹੜਾ ਚੱਕੇ ਹੈਗਾ।
ਸੋ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਪਾਣੀ ਵੀ ਅਜੇ ਵੀ ਉਬਾਲੇ ਮਾਰ ਰਿਹਾ ਵਿੱਚ, ਇੰਨੀ ਪਾਣੀ ਦੀ ਤਪਸ਼ ਵੱਧ ਚੁੱਕੀ ਹੈ ਇੱਥੇ, ਤੇ ਪਿੰਡ ਵਾਸੀ ਵੀ ਬਹੁਤ ਇਸ ਚੀਜ਼ ਤੋਂ ਦੁਖੀ ਨੇ।
ਆਹ ਤਾਂ ਬੰਦੇ ਪਿਆ ਜੀ, ਆਹ ਤਾਂ ਬੰਦੇ ਹੀ ਹੋ ਗਿਆ ਆ। ਪਾਣੀ ਨਿਕਲਦਾ ਨਹੀਂ ਜੀ ਕਿਤੇ ਪਾਸੇ ਨੂੰ, ਦੋ ਦੋ ਤਿੰਨਾਂ ਪਾਸਿਆਂ ਨੂੰ ਜਾ ਰਿਹਾ ਕਿਤੇ ਪਾਸੇ।
ਇਸ ਨੂੰ ਜਲਦੀ ਤੋਂ ਜਲਦੀ ਠੀਕ ਕਰਵਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ ਸਰਪੰਚ ਸਾਹਿਬ ਵੱਲੋਂ, ਸਰਪੰਚ ਸਾਹਿਬ ਦੇ ਕੋਲੋਂ, ਪਰ ਸਰਪੰਚ ਸਾਹਿਬ ਵੱਲੋਂ ਇਹਨਾਂ ਦੀਆਂ ਮੰਗਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਇਹ ਜਿਹੜੀ ਪਾਈਪ ਹੈ ਇੱਥੇ ਪੈਣੀ ਸੀ, ਹੈ ਨਾ?
ਇਹ ਪੁਲੀ ਇੱਥੋਂ ਜਾਣੀ ਕਿ ਨਹੀਂ ਢਾਹ ਤੀ ਸੀ, ਪੁਲੀ ਦੇ ਥਾਂ 'ਤੇ ਇਹ ਪਾਈਪ ਇੱਥੇ ਪਾਉਣੇ ਸੀ ਹੈਗੇ। ਤਿੰਨ ਪਾਈਪ ਹੈਗੇ ਹੈਗੇ ਇੱਦਾਂ ਦੇ ਇੱਦਾਂ ਹੀ ਪਏ ਹੈਗੇ ਪਾਈਪ, ਤਿੰਨ ਸਾਲ ਹੋ ਗਏ ਪਾਈਪ ਨਹੀਂ ਪਾਏ ਗਏ ਇੱਥੇ।
ਅੱਛਾ,
ਹਾਂਜੀ, ਇੱਥੇ ਮੂਹਰੇ ਹੌਦੀ ਬਣਾਤੀ ਹੈਗੀ, ਇੱਥੇ ਉਹ ਪਾਣੀ ਇੱਧਰ ਨਿਕਾਸੀ ਹੁੰਦਾ ਹੈਗਾ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ, ਤਾਂ ਨਾ ਇੱਥੋਂ ਦੀ ਨਾਲਾ ਬਣਾਇਆ ਗਿਆ ਹੈਗਾ ਨਹੀਂ।
ਹੂੰ।
ਇਹ ਇੱਥੇ ਪਹਿਲਾਂ ਪੁਲੀ ਹੁੰਦੀ ਸੀ, ਪੁਲੀ ਰਾਹੀਂ ਪਾਣੀ ਨਿਕਲ ਜਾਂਦਾ ਸੀ, ਪਾਣੀ ਘਰਾਂ 'ਚ ਨਹੀਂ ਵੜਦਾ ਸੀ। ਹੁਣ ਜਦ ਦੀ ਪੁਲੀ ਇੱਥੇ ਪੂਰ ਹੋ ਗਈ, ਉਹ ਘਰਾਂ 'ਚ ਪਾਣੀ ਵੜਦਾ ਹੈਗਾ। ਅਤੇ ਆਹ ਵੀ ਗਲੀ ਬਹੁਤ ਭਰ ਜਾਂਦੀ, ਇੱਥੇ ਪਾਣੀ ਇੰਨਾ ਇੰਨਾ ਆ ਜਾਂਦਾ ਹੈਗਾ ਪਾਣੀ ਇੱਥੇ ਜਿੱਥੇ ਅਸੀਂ ਖੜ੍ਹੇ, ਉਹ ਖੰਭੇ ਤਾਈਂ ਚੱਲ ਜਾਂਦਾ ਹੈਗਾ ਪਾਣੀ ਜੀ।
ਤੇ ਸੀਵਰੇਜ ਵਗੈਰਾ ਇੱਥੇ ਪਏ ਨਹੀਂ ਹੋਏ ਪਿੰਡ 'ਚ?
ਸੀਵਰੇਜ ਪਿਆ, ਆਹ ਪਿਆ, ਇੱਕੋ ਹੀ ਪੈਪ ਆਉਂਦਾ ਜੀ, ਇਹਨਾਂ ਤਿੰਨ ਪੈਪ ਜੋੜੇ ਗਏ ਆ ਇਹਨਾਂ। ਇਹ ਛੋਟਾ ਛੋਟਾ ਪਾਈਪ ਹੈਗਾ, ਡੇਢ ਦਾ ਪਾਈਪ ਆ, ਡੇਢ ਦੇ ਪਾਈਪ ਨੇ ਡੇਢ ਡੇਢ ਦੇ ਪਾਈਪ ਜੋੜੇ ਹੋ ਆ ਤਿੰਨ, ਜਦ ਕਿ ਇਹਨਾਂ ਵੱਡੇ ਅੱਧੇ ਪੈਪ ਚਾਹੀਦੇ ਸੀ, ਐਡੇ ਪੈਪ ਪਏ ਨਹੀਂ ਹੈਗੇ ਜੀ ਇਹ।
ਅੱਛਾ,
ਅਤੇ ਬਾਕੀ ਇੱਥੇ ਪੁਲੀ ਯਾਨੀ ਕਿ ਪਹਿਲਾਂ ਬਣੀ ਸੀ, ਪੁਲੀ ਤੋੜ ਦਿੱਤੀ। ਪੁਲੀ ਤੋੜਨ ਤੋਂ ਬਾਅਦ ਆਹ ਪੈਪ ਲਿਆਂਦੇ ਸੀ, ਆਹ ਪੈਪ ਪਾਏ ਨਹੀਂ ਨਹੀਂ ਮੁੜ ਕੇ। ਉਹ ਸਰਪੰਚ ਨੂੰ ਕਿਹਾ ਵੀ, ਪਹਿਲਾਂ ਵੀ ਕਿਹਾ ਸੀ ਉਹਨੂੰ, ਵੀ ਨਹੀਂ ਕੀਤਾ ਹੈਗਾ ਉਹਨੇ ਕੁਛ ਵੀ।
ਗਰੀਬ ਬੰਦੇ ਨੇ ਕੀ ਕਰ ਲੈਣਾ, ਹੈ ਨਾ?
ਹਾਂਜੀ।
ਗਰੀਬ ਨੇ ਕੀ ਕਰਨਾ? ਅਤੇ ਅਸੀਂ ਬੜੇ ਔਖੇ ਹੋ ਕੇ ਹੁਣ ਸਿਆਣੇ ਹੋ ਗਏ, ਸਾਤੋਂ ਹੁੰਦਾ ਨਹੀਂ। ਇੱਕ ਸਾਡੀ ਲਿੰਗੜੀ ਆ, ਉਹ ਵੀ ਵਿਚਾਰੀ ਇੱਦਾਂ ਮਾਤੜ ਸਾਥੀ ਆ, ਕਰ ਨਹੀਂ ਸਕਦਾ ਕੁਛ।
ਇਹ ਵੀ ਯਾਨੀ ਕਿ ਢਾਹ ਕੇ ਹੁਣ ਫਿਰ ਦੁਬਾਰਾ ਮਕਾਨ ਪਾਏ, ਪਾਣੀ ਇਹਨਾਂ ਦੇ ਵੀ ਇੱਧਰ ਨਾਲ ਲੱਗ ਜਾਂਦਾ ਸਾਰਾ।
ਢਾਹ ਕੇ ਅਸੀਂ ਦੁਬਾਰਾ ਖਰਚਾ ਇੰਨਾ ਕੀਤਾ, ਪਾਣੀ ਦੋ ਤਿੰਨ ਵਾਰੀ ਸਾਡਾ ਅੰਦਰ ਵੜ ਗਿਆ, ਸਾਡਾ ਸਾਰਾ ਕੰਮ ਖਰਾਬ ਹੋ ਗਿਆ। ਹੁਣ ਅਸੀਂ ਇੱਦਾਂ ਕਿਸੇ ਨੇ ਮਾ- ਮਾੜੀ ਮੋਟੀ ਮਦਦ ਕੀਤੀ, ਪੈਸੇ ਦੇਣੇ ਅਸੀਂ ਜਾਣ ਕੇ ਕਹਿ ਸੁਣ ਕੇ, ਅਤੇ ਉਹ ਕਹਿੰਦੇ ਉੱਚਾ ਕਰ ਲਓ ਤੁਸੀਂ। ਅਸੀਂ ਉੱਚਾ ਕੀਤਾ, ਹਜੇ ਵਿੱਚੇ ਪਿਆ ਸਾਰਾ।
ਤੇ ਸਰਪੰਚ ਨੇ ਮਦਦ ਕੀਤੀ ਕੋਈ?
ਮਦਦ ਨਹੀਂ, ਇਹ ਕੋਈ ਬਾਹਰਲਾ ਬੰਦਾ ਸੀਗਾ ਜਿਹਨੇ ਮਦਦ ਕੀਤੀ। ਉਹ ਕਹਿੰਦਾ ਪੈਸਾ ਬਾਅਦ ਚ ਮੈਨੂੰ ਦੇ ਦੇ ਜਿੱਦਾਂ ਹੁਣ।
ਠੀਕ।
ਇਹ ਪਾਣੀ ਇੱਧਰ ਘਰਾਂ ਦੇ ਨਾਲ ਹੀ ਲੱਗ ਜਾਂਦਾ ਹੈਗਾ, ਮਗਰ ਮਗਰ ਲੱਗ ਜਾਂਦਾ ਹੈਗਾ।
ਪਾਣੀ ਆ ਸਾਡੇ ਅੰਦਰ ਦੋ ਤਿੰਨ ਵਾਰੀ ਹੁਣ ਆਇਆ ਪਸ਼ੂ ਉੱਧਰ ਸਾਡੇ ਅਸੀਂ ਬੰਨੀ ਹੋਏ ਇਹਨਾਂ ਦੇ ਸਰਦਾਰਾਂ ਦੇ, ਅਤੇ ਪਾਣੀ ਇੱਥੇ ਤੇ ਆ ਸਾਰੇ ਵੜ ਜਾਂਦਾ, ਬਹੁਤ ਕੰਮ ਖਰਾਬ ਹੁੰਦਾ। ਗਰੀਬ ਬੰਦੇ ਕਰ ਕੀ ਲੈਣਾ? ਦੋ ਤਿੰਨ ਵਾਰੀ ਮੇਰੇ ਘਰ ਵਾਲੇ ਦਾ ਆਪਰੇਸ਼ਨ ਹੋਏ ਆ, ਹਾਰਟ ਦਾ ਮਰੀਜ਼ ਵਾ।
ਯਾਨੀ ਕਿ ਟੋਭਾ ਬਣ ਜਾਂਦਾ, ਪਹਿਲਾਂ ਨੀਵਾਂ ਸੀ ਥੋੜ੍ਹਾ ਜਿਹਾ।
ਅਸੀਂ ਬਹੁਤ ਗੱਲ ਨਹੀਂ ਕਰ ਸਕਦੇ ਭਾਜੀ, ਮੈਂ ਵੀ ਇੱਦਾਂ ਬਿਮਾਰ ਜਿਹੀ ਰਹਿੰਦੀ ਹਾਂ।
ਹਾਂਜੀ, ਕੀ ਨਾਮ ਮਾਤਾ ਜੀ?
ਕੁਲਵੀਰ ਕੌਰ ਜੀ।
ਕਿਹੜੇ ਪਿੰਡ ਤੋਂ ਜੀ?
ਜੱਟਪੁਰ ਤੋਂ ਜੀ।
ਹਾਂਜੀ, ਕੀ ਸਮੱਸਿਆ ਇੱਥੇ ਪਿੰਡ 'ਚ?
ਆਹ ਸਾਡੇ ਮਕਾਨਾਂ ਮਗਰ ਪਾਣੀ ਬਹੁਤ ਆ ਜੀ, ਤਾਂ ਚੜ੍ਹ ਜਾਣਾ। ਦੋ ਦੋ ਤਿੰਨ ਤਿੰਨ ਵਾਰੀ ਮਕਾਨ ਢਾਹ ਕੇ ਬਣਾਏ ਆ, ਅੰਦਰਾਂ 'ਚ ਪਾਣੀ ਪੈਂਦਾ ਸੀ।
ਅੱਛਾ।
ਤਾਂ ਹੁਣ ਮੋਹਰੇ ਤਾਂ ਹਟ ਗਿਆ, ਤਾਂ ਪਿੱਛੇ ਪਾਣੀ ਸਾਡੇ ਇੱਦਾਂ ਹੀ ਵਗਦਾ ਹੈ।
ਮਕਾਨ ਤਾਂ ਇੱਕ ਵਾਰੀ ਬਣਾ ਬਣਾਉਣਾ ਬੜਾ ਔਖਾ ਤੇ ਤੁਸੀਂ ਤਿੰਨ ਵਾਰੀ ਮਕਾਨ ਬਣਾ ਚੁੱਕੇ ਹੋ।
ਅਤੇ ਹੁਣ ਮਜਬੂਰੀ ਨੂੰ ਬਣਾਉਣੇ ਪੈਂਦੇ ਆ ਜੀ, ਜਿਸਲੇ ਪਾਣੀ ਪਿੱਛੇ ਆ ਜਾਂਦਾ ਫਿਰ ਕਰਨਾ ਪੈਂਦਾ ਬੰਦੇ ਨੂੰ।
ਤੇ ਇਹਦੀ ਸਮੱਸਿਆ ਸਮਾਧਾਨ ਤਾਂ ਸਰਪੰਚ ਸਾਹਿਬ ਵੱਲੋਂ ਕੀਤੀ ਜਾਣੀ ਚਾਹੀਦੀ ਹੈ।
ਹੁਣ ਪਿੱਛੋਂ ਅੱਗੇ ਕਹਿੰਦੇ ਆ, ਹੁਣ ਪਿੱਛੋਂ ਕੋਈ ਕਰਦਾ ਨਹੀਂ ਗਾ।
ਹੂੰ।
ਸਫਾਈ ਸਫੂਈ ਕਰਾਉਂਦੇ ਆ, ਹੁਣ ਪਿੱਛੋਂ ਪੱਕਾ ਨਹੀਂ ਨਾ ਹੁੰਦਾ। ਜਦ ਤੱਕ ਪੱਕਾ ਨਹੀਂ ਹੁੰਦਾ ਉਹਨਾਂ ਚੱਕਰ ਉਹ ਉਹਦਾ ਮਸਲਾ ਨਹੀਂ ਹੱਲ ਹੋਣਾ।
ਪੱਕਾ ਨਹੀਂ ਹੈਗਾ, ਪੱਕਾ ਜਿੱਦਾਂ ਨਾਲੇ ਚਾਹੀਦੇ ਉਸ ਹਿਸਾਬ ਨਾਲ ਬਣਾਏ ਆ।
ਉਹਨਾਂ ਚੱਕਰ ਕੋਈ ਮਸਲਾ ਹੱਲ ਨਹੀਂ ਹੋਣਾ ਜਿੰਨਾ ਚੱਕਰ ਪਾਣੀ ਦਾ ਨਿਕਾਸ ਨਹੀਂ ਕੋਈ ਹੁੰਦਾ ਉੱਥੋਂ।
ਜੇ ਪਾਣੀ ਦਾ ਨਿਕਾਸ ਹੋਏ ਫਿਰ ਤੁਹਾਡਾ ਮਸਲਾ ਹੱਲ ਹੋ ਜਾਣਾ ਹੈ ਨਾ।
ਹਾਂਜੀ ਹਾਂਜੀ।
ਸੋ ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਆਂਗਣਵਾੜੀ ਸੈਂਟਰ, ਕਮਿਊਨਿਟੀ ਹਾਲ ਅਤੇ ਜੰਝ ਘਰ ਕਾਫੀ ਪੁਰਾਣਾ ਬਣ ਬਣਿਆ ਹੋਇਆ ਅਤੇ ਇਹਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਕਿ ਛੱਤ ਦੇ ਉੱਤੇ ਕਿੱਦਾਂ ਘਾਹ ਜੜੀ ਬੂਟੀ ਉੱਗ ਚੁੱਕੀ ਹੈ ਅਤੇ ਪੰਚਾਇਤ ਵੱਲੋਂ ਕੋਈ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਨਾ ਹੀ ਕੋਈ ਇੱਥੇ ਨਰੇਗਾ ਵਾਲਿਆਂ ਦੀ ਡਿਊਟੀ ਵੀ ਨਹੀਂ ਲਗਾਈ ਜਾ ਰਹੀ ਸਫਾਈ ਕਰਨ ਦੀ। ਦੂਸਰੇ ਪਾਸੇ ਕਮਿਊਨਿਟੀ ਸੈਂਟਰ ਜਿਹੜਾ, ਇਹਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ, ਕੰਧਾਂ ਕਿੱਦਾਂ ਪਾੜ ਚੁੱਕੀਆਂ ਨੇ। ਕਿਸੇ ਵੇਲੇ ਵੀ ਇਹ ਬਿਲਡਿੰਗ ਢਹਿ ਢੇਰੀ ਹੋ ਸਕਦੀ ਆ, ਥੱਲੇ ਡਿੱਗ ਸਕਦੀ ਆ, ਜਦ ਕਿ ਬੱਚੇ ਵੀ ਇੱਥੇ ਰੋਜ਼ਾਨਾ ਖੇਡਦੇ ਨੇ, ਪਰ ਹਾਲਾਤ ਇੱਦਾਂ ਦੇ ਨੇ ਖੇਡਦੇ ਬੱਚਿਆਂ 'ਤੇ ਵੀ ਇਹ ਬਿਲਡਿੰਗ ਡਿੱਗ ਕੇ ਇੱਕ ਨੁਕਸਾਨ ਇੱਥੇ ਕਰ ਸਕਦੀ ਹੈ।
ਇਸ ਦੀ ਵੀ ਮੁਰੰਮਤ ਜਿਹੜੀ ਹੈ, ਦੇਖ ਰੇਖ ਜਿਹੜੀ ਹੈ, ਉਹ ਸਰਪੰਚ ਸਾਹਿਬ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ ਅਤੇ ਪਿੰਡ ਵਾਸੀਆਂ ਨਾਲ ਲੈ ਕੇ ਇਸ ਦੀ ਜੋ ਰਿਪੇਅਰ ਹੈ, ਜੋ ਮੁਰੰਮਤ ਹੈ, ਉਹ ਕੀਤੀ ਜਾਣੀ ਚਾਹੀਦੀ ਹੈ। ਹਾਲਾਤ ਬਦ ਤੋਂ ਬਦਤਰ ਬਣ ਰਹੇ ਨੇ ਇੱਥੇ ਅਤੇ ਪਿੰਡ ਵਾਸੀਆਂ ਦੇ ਵਿੱਚ ਵੀ ਇੱਕ ਰੋਸ ਹੈ ਵਿਕਾਸ ਕਾਰਜਾਂ ਨੂੰ ਲੈ ਕੇ, ਜਿੱਥੇ ਪੰਜਾਬ ਸਰਕਾਰ ਵੱਲੋਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਵੱਡੇ ਵੱਡੇ ਪ੍ਰਚਾਰ ਕੀਤੇ ਜਾਂਦੇ ਨੇ ਵਿਕਾਸ ਦੇ ਨਾਂ 'ਤੇ, ਮੁਹੱਲਾ ਕਲੀਨਿਕਾਂ ਖੋਲ੍ਹਣ ਦੇ ਨਾਮ 'ਤੇ ਪ੍ਰਚਾਰ ਕੀਤੇ ਜਾ ਰਹੇ ਨੇ, ਪਿੰਡਾਂ ਵਿੱਚ ਸ਼ਹਿਰਾਂ ਵਿੱਚ ਗ੍ਰਾਂਟਾਂ ਦੇਣ ਦੇ ਕੇ ਪ੍ਰਚਾਰ ਕੀਤੇ ਜਾ ਰਹੇ ਨੇ ਕਿ ਅਸੀਂ ਵਿਕਾਸ ਦਾ ਕੰਮ ਜਿਹੜਾ ਉਹ ਪੂਰੇ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ, ਪਰ ਹਾਲਾਤ ਗਰਾਊਂਡ ਲੈਵਲ 'ਤੇ ਆਪਾਂ ਆ ਕੇ ਦੇਖਦੇ ਹਾਂ ਅਤੇ ਹਾਲਾਤ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਆਪਣੇ G B C update ਦੇ ਮਾਧਿਅਮ ਦੇ ਰਾਹੀਂ। ਕੂੜੇਦਾਨ ਬਣਾ ਦਿੱਤਾ ਗਿਆ ਪਿੰਡ ਦੇ ਵਿੱਚ, ਗਿੱਲਾ ਸੁੱਕਾ ਕੂੜਾ ਸੁੱਟਣ ਲਈ ਅਲੱਗ-ਅਲੱਗ ਜਿਹੜੇ ਨੇ ਉਹ ਕਮਰੇ ਟਾਈਪ ਬਣਾ ਦਿੱਤੇ ਗਏ ਨੇ, ਪਰ ਪਿੰਡ ਵਾਸੀ ਕੂੜਾ ਸੁੱਟਣ ਜਾਣ ਵਾਸਤੇ ਵੀ ਇੱਥੋਂ ਡਰਦੇ ਨੇ, ਕੋਈ ਜਾਨਵਰ, ਕੋਈ ਸੱਪ, ਕੋਈ ਨਿਓਲ, ਕੋਈ ਹੋਰ ਇਸ ਤਰ੍ਹਾਂ ਦੀ ਜ਼ਹਿਰੀਲੀ ਚੀਜ਼ ਇਹਦੇ ਵਿੱਚ ਨਾ ਘੁੰਮਦੀ ਹੋਵੇ, ਜਦ ਕਿ ਇੱਥੇ ਸਫਾਈ ਜਿਹੜੀ ਆ ਕਰਨੀ ਬਹੁਤ ਲਾਜ਼ਮੀ ਹੈ। ਜਿੰਨਾ ਚਿਰ ਸਫਾਈ ਨਹੀਂ ਹੁੰਦੀ ਤਾਂ ਕੂੜਾ ਕਰਕਟ ਜਿਹੜਾ ਪਿੰਡ ਵਾਸੀਆਂ ਵੱਲੋਂ ਇੱਥੇ ਬਾਹਰ ਹੀ ਸੁੱਟਿਆ ਜਾ ਰਿਹਾ, ਸਿਰਫ ਇੱਥੋਂ ਸਫਾਈ ਦਾ ਪ੍ਰਬੰਧ ਨਾ ਹੋਣ ਕਰਕੇ। ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਕੌਰ।
ਹਾਂਜੀ, ਕੀ ਇਹ ਕਿਹੜੇ ਪਿੰਡ ਤੋਂ ਤੁਸੀਂ?
ਜੱਟਪੁਰ।
ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿੰਦੇ ਭਾਜੀ, ਆ ਸਾਰਾ ਪੱਧਰਾ ਹੋਣਾ ਚਾਹੀਦਾ ਕਿ ਇਹ ਹਨੇਰੀ ਆਉਂਦੀ, ਸਾਡੇ ਅੰਦਰ ਆਉਂਦੇ ਆ ਕਾਗਜ਼, ਆ ਗੰਦਗੀ ਇੰਨੀ, ਤਾਂ ਬਿਮਾਰੀਆਂ ਇੰਨੀਆਂ ਫੈਲਦੀਆਂ ਆ।
ਹਾਂਜੀ, ਪਰ ਇਹਦੇ ਵਾਸਤੇ ਉਹ ਬਣਾਤਾ ਹੋਇਆ ਜਿਹੜਾ ਗਿੱਲਾ ਸੁੱਕਾ ਕੂੜਾ ਕ-
ਹਾਂਜੀ, ਉਹ ਤਾਂ ਭਾਜੀ ਹਜੇ ਬਣਦੇ ਪਏ ਆ। ਕੂੜਾ ਤਾਂ ਲੋਕੀ ਪਹਿਲੇ ਸਿੱਟੀ ਜਾਂਦੇ, ਉੱਧਰ ਸਿੱਟਣ ਨੂੰ ਕਹਿੰਦੇ, ਉੱਧਰ ਕੋਈ ਸਿੱਟਦਾ ਹੀ ਨਹੀਂਗਾ। ਇਹ ਹਜੇ ਬਣਦਾ ਪਿਆ, ਇੱਧਰ ਸਿੱਟੀ ਜਾਂਦੇ ਆ, ਕੋਈ ਦੂਜਾ ਨਹੀਂ ਕਰਦਾ ਹੈਗਾ। ਹਾਂਜੀ, ਅਸੀਂ ਤਾਂ ਇਹ ਕਹਿੰਦੇ ਇੱਥੇ ਵਧੀਆ ਬਣਾਉਣ ਕਿ ਕੋਈ ਬੈਠ ਸਕੇ, ਕੋਈ ਦੂਜਾ ਕਰੇ।
ਹੂੰ
ਹੁਣ ਇੰਨਾ ਪੈਸਾ ਵੀ ਆਉਂਦਾ, ਸਰਕਾਰ ਜੇ ਭੇਜਦੀ ਵੀ ਆ ਤਾਂ ਸਹੀ ਢੰਗ ਨਾਲ ਲੱਗੂਗਾ ਤਾਂ ਵਧੀਆ ਆ।
ਹੂੰ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.